ਹਾਂਜੀ, ਵਾਹ ਜੀ ਵਾਹ, ਵਾਹ ਮਹਾਰਾਜ, ਅੱਜ ਫੇਰ ਤੁਹਾਡੇ ਦਰਸ਼ਨ ਹੋ ਗਏ ਬਾਬਾ ਕਾਕਾ ਜੀ। ਹੋਰ ਕੀ ਹਾਲ ਚਾਲ ਨੇ ਬਾਬਾ ਜੀ?
ਬਸ ਠੀਕ ਹੈ ਜੀ, ਕਿਰਪਾ ਗਊ ਮਾਤਾ ਦੀ, ਕ੍ਰਿਸ਼ਨ ਭਗਵਾਨ ਦੀ, ਮਾਂ ਜਗਦੰਬੇ ਦੀ ਕਿਰਪਾ ਹੈ ਜੀ।
ਵਾਹ ਜੀ ਵਾਹ, ਵਾਹ ਜੀ ਵਾਹ। ਕਿਵੇਂ ਫਿਰ ਰਹੇ ਹੋ ਅੱਜ ਤੁਸੀਂ ਫੇਰ ਇੱਥੇ?
ਬਸ ਇਹ ਹੈ ਜੀ, ਕ੍ਰਿਸ਼ਨ ਭਗਵਾਨ ਨੇ ਬੁਲਾਇਆ, ਗਊ ਮਾਤਾ ਨੇ ਯਾਦ ਕਰ ਲਿਆ। ਮੈਂ ਕਿਹਾ ਚਲੋ ਕ੍ਰਿਸ਼ਨ ਭਗਵਾਨ ਦੇ ਮਸਤ ਮਲੰਗਾ ਵੀ ਅੱਜ ਗਊਸ਼ਾਲਾ ਹੀ ਚੱਲਦੇ ਹਾਂ।
ਵਾਹ ਜੀ ਵਾਹ, ਬਹੁਤ ਵਧੀਆ ਜੀ। ਹੋਰ ਸਾਨੂੰ ਕੋਈ ਦੱਸੋ, ਜਿਵੇਂ ਆਪਾਂ ਕਾਫੀ ਹੁੰਦਾ ਵੀ ਚਰਚਾ ਆ ਵੀ ਜਿਵੇਂ ਤੇਤੀ ਕਰੋੜ ਦੇਵੀ ਦੇਵਤੇ ਗਊ ਮਾਤਾ ਦੇ ਵਿੱਚ ਵਾਸ ਕਰਦੇ ਨੇ, ਸਾਨੂੰ ਦੱਸੋ ਕੋਈ ਆਪਣੇ ਭਗਤਾਂ ਨੂੰ, ਆਪਣੇ ਜਿਹੜੇ ਇੱਥੇ ਤੁਹਾਡੀਆਂ ਇਹ ਵੀਡੀਓ ਦੇਖਣਗੇ ਜਗਿਆਸੂਆਂ ਨੂੰ ਦੱਸੋ ਵੀ ਤੇਤੀ ਕਰੋੜ ਦੇਵੀ ਦੇਵਤੇ ਮਾਤਾ ਗਊ ਮਾਤਾ ਦੇ ਵਿੱਚ ਕਿਵੇਂ ਵਾਸ ਕਰਦੇ ਨੇ, ਉਹ ਕੋਈ ਚਾਨਣਾ ਪਾਓ ਜੀ ਭਗਤਾਂ ਨੂੰ।
ਇਹ ਗੱਲ ਹੈ ਜੀ, ਇਹ ਤੇਤੀ ਕਰੋੜ ਦੇਵ ਦੇਵਤੇ ਨੇ ਜਿਹੜੇ ਇਹ ਬ੍ਰਹਮਾ ਜੀ ਕੋਲ ਗਏ।
ਅੱਛਾ ਜੀ,
ਬ੍ਰਹਮਾ ਜੀ ਵਿਸ਼ਨੂੰ ਜੀ ਕੋਲ ਗਏ, ਵਿਸ਼ਨੂੰ ਜੀ ਬ੍ਰਹਮਾ ਜੀ ਨੂੰ ਲੈ ਕੇ ਮਹਾਦੇਵ ਕੋਲ ਗਏ।
ਵਾਹ ਜੀ।
ਮਹਾਦੇਵ ਕੋਲ ਜਾ ਕੇ ਜਦੋਂ ਇਹ ਚਰਚਾ ਕੀਤੀ ਵੀ ਤੇਤੀ ਕੋਟੀ ਦੇਵੀ ਦੇਵਤਾ ਹੈ, ਕਰੋੜ, ਤੇ ਉਸ ਤੋਂ ਬਾਅਦ ਦੇ ਵਿੱਚ ਉਹਨਾਂ ਨੇ ਸਾਰੇ ਦੇਵਤਿਆਂ ਨੂੰ ਬੁਲਾਇਆ, ਬੁਲਾ ਕੇ ਮੀਟਿੰਗ ਕੀਤੀ ਕਲਾਸ 'ਤੇ ਵੀ ਭਾਈ ਮਨੁੱਖ ਨੂੰ ਸੌਖੀ ਭਗਤੀ ਕਿੱਦਾਂ ਮਿਲੂਗੀ, ਸੌਖੀ ਭਗਤੀ ਕਿੱਦਾਂ ਮਿਲੂ, ਨਹੀਂ ਤਾਂ ਉਲਝ ਜੂਗਾ ਉਹ, ਉਹਦੀ ਜਿਹੜੀ ਜੀਵਨ ਹੈ ਪੂਜਾ ਕਰਦੇ ਨਹੀਂ ਲੰਘ ਜੂ।
ਸੱਤ ਹੈ ਜੀ।
ਉਹਨੇ ਵਪਾਰ ਵਣਜ ਵਪਾਰ ਕਰਕੇ ਪੇਟ ਵੀ ਪਾਲਣਾ, ਪਰਿਵਾਰ ਵੀ ਪਾਲਣਾ। ਉਹ ਤੋਂ ਬਾਅਦ ਫਿਰ ਕਾਮਧੇਨੂ ਗਊ ਨੂੰ ਬੁਲਾਇਆ ਗਿਆ, ਕਾਮਧੇਨੂ ਗਊ ਨੂੰ ਬੁਲਾਇਆ ਗਿਆ। ਕਾਮਧੇਨੂ ਨੂੰ ਗਊ ਮੂਹਰੇ ਬ੍ਰਹਮਾ ਜੀ ਦੀ ਡਿਊਟੀ ਲੱਗੀ, ਬ੍ਰਹਮਾ ਦੀ ਡਿਊਟੀ ਲੱਗੀ ਵੀ ਤੁਸੀਂ ਇਹਨਾਂ ਨੂੰ ਪੁੱਛੋ ਵੀ ਸਾਨੂੰ ਆਪਣੇ ਅੰਦਰ ਸਥਾਨ ਦਿਓ। ਜਦੋਂ ਬ੍ਰਹਮਾ ਜੀ ਨੇ ਪੁੱਛਿਆ ਤਾਂ ਕਾਮਧੇਨੂ ਗਊ ਨੇ ਹਾਂ ਕਰਤੀ ਵੀ ਮੈਂ ਤੁਹਾਨੂੰ ਸਥਾਨ ਦਿੰਦੀ ਹਾਂ। ਉਹ ਤੋਂ ਬਾਅਦ ਬ੍ਰਹਮਾ ਜੀ ਨੇ ਪਹਿਲਾਂ ਸਥਾਨ ਮੰਗਿਆ ਵੀ ਮੈਨੂੰ ਮਾਤਾ ਸਥਾਨ ਦਿਓ। ਮਾਤਾ ਨੇ ਉਹਨਾਂ ਨੂੰ ਸਥਾਨ ਇੱਧਰ ਜਿਹੜੀ ਸੱਜੀ ਲੱਤ ਹੈ ਉਹਨਾਂ ਦੇ ਉਰੇ ਦਿੱਤਾ ਆਪਣੇ ਸੀਨੇ ਦੇ। ਉਹ ਤੋਂ ਬਾਅਦ ਵਿਸ਼ਨੂੰ ਜੀ ਨੇ ਸਥਾਨ ਮੰਗਿਆ, ਵਿਸ਼ਨੂੰ ਭਗਵਾਨ ਨੇ ਸਥਾਨ ਮੰਗਿਆ। ਉਹ ਕਹਿੰਦੇ ਇੱਧਰਲੇ ਪਾਸੇ ਜਿੱਧਰ ਉਹਨਾਂ ਦਾ ਦਿਲ ਹੈ ਵੀ ਹਾਂ, ਉਹਨਾਂ ਨੂੰ ਸਥਾਨ ਦਿੱਤਾ ਸੱਜੇ ਖੱਬੇ। ਮਹਾਦੇਵ ਨੇ ਸਥਾਨ ਮੰਗਿਆ, ਉਹਨਾਂ ਨੂੰ ਸੀਨੇ ਦੇ ਸੈਂਟਰ ਦੇ ਵਿੱਚ ਬਿਲਕੁਲ ਉਰੇ ਇੱਥੇ। ਉਹ ਤੋਂ ਬਾਅਦ ਗਣੇਸ਼ ਜੀ ਨੇ ਸਥਾਨ ਮੰਗਿਆ, ਉਹਨਾਂ ਨੂੰ ਜਿਹੜੀ ਆ ਮਾਤਾ ਦੀ ਢੁੱਠਾ ਆ ਬੁੱਧੀ ਦੇ ਦੇਵਤਾ ਨੇ, ਇੱਥੋਂ ਤੋਂ ਲੈ ਕੇ ਉਰੇ ਤੱਕ ਉਹਨਾਂ ਦਾ ਸਥਾਨ ਆ, ਦਿਮਾਗ ਤੱਕ।
ਗੈਤ ਮਾਂ ਸਰਸਵਤੀ ਨੇ ਸਥਾਨ ਮੰਗਿਆ, ਉਹਨਾਂ ਨੂੰ ਜੀਭਾ ਦੇ ਦਿੱਤਾ। ਜਦੋਂ ਇਹ ਬੋਲਦੀ ਹੈ ਸ਼ੰਖ ਸ਼ੰਖਨਾਦ ਵਾਂਗੂ ਕਰਦੀ ਹੈ।
ਹਾਂਜੀ।
ਸ਼ੰਖ ਜਿਵੇਂ ਆਪਣੇ ਨਾਦ ਨਾਦ ਤੋਂ ਹੀ ਸਾਰੀ ਸ੍ਰਿਸ਼ਟੀ ਪੈਦਾ ਹੋਈ ਹੈ।
ਸੱਤ ਆ ਜੀ, ਸੱਤ ਆ ਜੀ,
ਤੇ ਉਸ ਤੋਂ ਬਾਅਦ ਦੇ ਵਿੱਚ ਜਮਰਾਜ ਧਰਮਰਾਜ ਸਿੰਘਾਂ ਦੇ ਵਿੱਚ, ਮਾਂ ਆਦਿ ਸ਼ਕਤੀ ਜਗਦੰਬੇ ਮਾਂ, ਮਾਂ ਆਦਿ ਸ਼ਕਤੀ ਜਗਦੰਬੇ ਮਾਂ ਇੱਥੇ ਕਿਉਂ? ਗੌਰੀ ਪੁੱਤਰ ਗਣੇਸ਼, ਪਾਂਚ ਦੇਵ ਰਕਸ਼ਾ ਕਰੇ ਗੁਰੂ ਬ੍ਰਹਮਾ ਵਿਸ਼ਨੂੰ ਮਹੇਸ਼, ਇਹ ਇਕੱਠੇ ਕਰਨੇ ਸੀ, ਇੱਥੇ ਇਹਨਾਂ ਨੂੰ ਸਥਾਨ ਦਿੱਤਾ ਮਾਂ ਨੂੰ ਜਗਦੰਬੇ ਨੂੰ। ਬਾਕੀ ਕਹਿੰਦਾ ਵੀ ਮਾਂ ਅੰਗ ਅੰਗ ਦੇ ਵਿੱਚ ਤਾਂ ਤੂੰ ਵਿਰਾਜਮਾਨ ਹੈਗੀ ਆ, ਸ਼ਕਤੀ ਰੂਪ ਗਈ ਮਰਮ ਨਾ ਪਾਇਓ।
ਸੱਤ ਆ ਜੀ।
ਜਦੋਂ ਸ਼ਕਤੀ ਚਲੀ ਜਾਂਦੀ ਹੈ ਫਿਰ ਬੰਦਾ ਪਛਤਾਉਂਦਾ, ਫਿਰ ਕਹਿੰਦਾ ਯਾਰ ਸ਼ਕਤੀ ਸਰੀਰ ਚੋਂ ਚਲੀ ਗਈ। ਜਿਹੜੇ ਚਾਰ ਵਰਨ ਨੇ ਬਣਾਏ ਸੀ, ਛਤਰੀ, ਬ੍ਰਾਹਮਣ, ਵੈਸ਼, ਸ਼ੂਦਰ, ਇਹਨਾਂ ਨੂੰ ਖੁਰਾਂ ਦੇ ਵਿੱਚ ਸਥਾਨ ਦਿੱਤਾ। ਦੇਵਤਿਆਂ ਦੇ ਬਰਾਬਰ ਨਹੀਂ ਬੈਠ ਸਕਦੇ। ਨਵਗ੍ਰਹਿ ਮੰਡਲ ਦੇਵਤਾ ਜਿਹੜੀ ਆ ਟੁੱਠਾ ਪਿੱਛੇ, ਇੱਥੇ ਇਹਨਾਂ ਨੂੰ ਦਿੱਤਾ ਵੀ ਤੁਸੀਂ ਇੱਥੇ ਰਹਿਣਾ। ਉਸ ਤੋਂ ਬਾਅਦ ਪਿੱਛੇ ਚਲੇ ਗਏ ਸੈਂਟਰ ਦੇ ਵਿੱਚ, ਉੱਥੇ ਸਪਤ ਰਿਸ਼ੀ ਬਿਰਾਜਮਾਨ ਨੇ। ਮਤਲਬ ਕਿ ਅਨੇਕਾਂ ਜਗ੍ਹਾ ਦੇ ਉੱਤੇ ਤੇਤੀ ਕਰੋੜ ਦੇਵੀ ਦੇਵਤਾ ਨੂੰ ਵਾਸ ਕਰਾਤਾ। ਉਸ ਤੋਂ ਬਾਅਦ ਦੇ ਵਿੱਚ ਫਿਰ ਗਊ ਮਾਤਾ ਨੂੰ ਸਾਰੇ ਦੇਵਤਿਆਂ ਨੇ ਪੂਜਿਆ। ਖੁਦ ਬ੍ਰਹਮਾ ਵਿਸ਼ਨੂੰ ਮਹੇਸ਼ ਮਾਂ ਜਗਦੰਬਾ ਨੇ ਆਪਣਾ ਸਰੂਪ ਸਮਝ ਕੇ ਗਣੇਸ਼ ਜੀ ਨੇ ਬੁੱਧੀ ਦੇ ਦੇਵਤਾ, ਸ਼ਕਤੀ ਮਾਂ ਆਦ ਸ਼ਕਤੀ ਜਗਦੰਬੇ ਮਾਂ ਜਗਤ ਜਨਨੀ, ਇਹਨਾਂ ਨੇ ਜਦੋਂ ਉਹਨਾਂ ਨੂੰ ਪੂਜਿਆ, ਪੂਜ ਕੇ ਪਹਿਲਾਂ ਪੂਜਿਆ, ਫਿਰ ਕਾਮਧੇਨੂ ਗਊ ਨੂੰ ਮਾਤਾ ਨੂੰ ਗਊ ਮਾਤਾ ਨੂੰ ਕਿਹਾ ਕਿ ਮਾਂ ਤੂੰ ਸੰਸਾਰ ਦੇ ਵਿੱਚ ਆਪਣੀ ਉਤਪਤੀ ਕਰ।
ਵਾਹ ਜੀ ਵਾਹ,
ਪਹਿਲਾਂ ਉਤਪਤੀ ਕੀ ਸੀ? ਬੁੱਧੀ ਦੇ ਨਾਲ, ਦ੍ਰਿਸ਼ਟੀ ਦੇ ਨਾਲ ਉਹ ਹੋ ਜਾਂਦੇ ਸੀ, ਔਲਾਦ ਹੋ ਜਾਂਦੀ ਸੀ। ਫਿਰ ਜੂਨੀ ਜਾਂ ਸ੍ਰਿਸ਼ਟੀ ਜਦੋਂ ਪੈਦਾ ਹੋਈ, ਫਿਰ ਇਹ ਬੰਸ ਜੂਨੀ ਜਾਂ ਸ੍ਰਿਸ਼ਟੀ ਰਾਹੀਂ ਵਧੇ ਫੁੱਲੇ। ਇਹ ਜਿਹੜੀ ਗਊ ਮਾਤਾ ਹੈ, ਇਹਨੂੰ ਜਦੋਂ ਆਪਾਂ ਪੂਜਦੇ ਹਾਂ ਤਾਂ ਇੱਕ ਇਹ ਜਦੋਂ ਜੀਵ ਕਿਸੇ ਦੇ ਨਾਲ ਲਾ ਦੇਵੇ ਤਾਂ ਸਮਝ ਲਓ ਤੁਹਾਡਾ ਕੰਮ ਫਤਿਹ ਹੈ, ਪਾਰ ਹੈ।
ਵਾਹ ਜੀ, ਸੱਤ ਆ ਜੀ, ਸੱਤ ਆ ਜੀ,
ਹੈਂ ਜੇ ਕਿਸੇ ਕੰਨੀ ਪਿਆਰ ਦੀ ਨਿਗਾਹ ਨਾਲ ਦੇਖ ਲਏ, ਸਮਝ ਲਓ ਤਾਰਤਾ ਇਹਨੇ। ਜੇ ਕਿਸੇ ਨੂੰ ਗੋਬਰ ਚਾਹੀਦਾ, ਫਿਰ ਲਕਸ਼ਮੀ ਮਾਤਾ ਦੋ, ਸੌਰੀ ਮੈਂ ਭੁੱਲ ਗਿਆ, ਸੌ ਉਹ ਲਕਸ਼ਮੀ ਮਾਤਾ ਤੇ ਗੰਗਾ ਮਾਤਾ ਰਹਿ ਗਈਆਂ, ਲੇਟ ਹੋ ਗਈਆਂ ਪਹੁੰਚਣੋਂ। ਉਹਨਾਂ ਨੇ ਫਿਰ ਸਥਾਨ ਮੰਗਿਆ ਵੀ ਮਾਂ ਸਾਨੂੰ ਸਥਾਨ ਦਿਓ। ਮਾਤਾ ਨੇ ਕਿਹਾ ਵੀ ਇੱਕ ਤਾਂ ਗੋਬਰ ਵਾਲੀ ਜਗ੍ਹਾ ਮੇਰੀ, ਇੱਕ ਬਾਥਰੂਮ ਵਾਲੀ ਜਗ੍ਹਾ। ਗੰਗਾ ਮਾਤਾ ਨੇ ਕਿਹਾ ਮੈਨੂੰ ਬਾਥਰੂਮ ਵਾਲੀ ਜਗ੍ਹਾ ਦੇ ਵਿੱਚ ਮੈਂ ਵਾਸ ਕਰੂੰਗੀ। ਲਕਸ਼ਮੀ ਮਾਤਾ ਨੇ ਕਿਹਾ ਮੈਂ ਗੋਬਰ ਵਾਲੀ ਜਗ੍ਹਾ 'ਚ ਮੈਂ ਵਾਸ ਕਰੂੰਗੀ। ਹੁਣ ਜਦੋਂ ਵੀ ਕੋਈ ਆਪਣੇ ਸ਼ੁਭ ਕੰਮ ਹੁੰਦਾ ਤਾਂ ਗਊ ਮਾਤਾ ਦਾ ਗੋਹਾ ਦਾ ਲੇਪਣ ਹੁੰਦਾ, ਤੇ ਜਦੋਂ ਕੋਈ ਬੱਚਾ ਪੈਦਾ ਹੁੰਦਾ ਜਾਂ ਕੋਈ ਵੀ ਸ਼ੁਭ ਕੰਮ ਹੋਵੇ ਤਾਂ ਗਊ ਦੇ ਮੂਤਰ ਨੂੰ ਆਪਾਂ ਉਪਯੋਗ 'ਚ ਲੈ ਕੇ ਆਉਂਦੇ ਹਾਂ।
ਸੱਤ ਆ ਜੀ,
ਉੱਥੇ ਗੰਗਾ ਮਾਤਾ ਦਾ ਵਾਸ ਹੈ। ਗਊ ਦੇ ਮੂਤਰ ਨੂੰ ਆਪਾਂ ਜੇ ਆਪਾਂ ਪੀਂਦੇ ਵੀ ਹਾਂ ਤਾਂ ਵੀ ਉਹਦੇ ਨਾਲ ਕਿੰਨੇ ਰੋਗ ਟੁੱਟਦੇ ਨੇ, ਕੈਂਸਰ ਤੱਕ ਖਤਮ ਹੋ ਜਾਂਦੇ ਨੇ। ਲੇਕਿਨ ਇੱਕ ਵਿਸ਼ਵਾਸ ਹੈ ਜੋ ਇਨਸਾਨ ਦੇ ਅੰਦਰ ਬਣਿਆ ਰਹਿਣਾ ਚਾਹੀਦਾ ਵੀ ਹਾਂ ਪਰਮੇਸ਼ਰ ਹੈ।
ਸੱਤ ਆ ਜੀ,
ਜੇ ਆਪਾਂ ਸੋਚਦੇ ਹਾਂ ਵੀ ਇਹ ਡੰਗਰ ਹੈ ਤਾਂ ਡੰਗਰ ਤਾਂ ਆਪਾਂ, ਇਹ ਡੰਗਰ ਨਹੀਂ। ਇਹ ਤਾਂ ਜੇ ਬਾਹਰ ਆਪਾਂ ਛੱਡ ਦਈਏ ਸੂਝ ਬੂਝ ਨਾਲ, ਇੰਨੀ ਕੋ ਬੁੱਧੀ ਦੇ ਦੇਵਤਾ ਉਰੇ ਬੈਠੇ ਨੇ, ਸੂਝ ਬੂਝ ਨਾਲ ਕੋਈ ਪੱਤਾ, ਕੋਈ ਬੂਟੀ ਬੂਟੀ ਨਹੀਂ ਖਾਣਗੇ ਤਾਂ ਇਹਨਾਂ ਦੁੱਧ ਉਪਯੋਗ ਦੇ ਵਿੱਚ ਆਉਂਦਾ। ਇਹਦੇ ਦੁੱਧ ਪੀਣ ਨਾਲ ਇਨਸਾਨ ਬਲਵਾਨ ਬਣਦਾ, ਕਿਤੇ ਤੇ ਕਿਤੇ ਪਹੁੰਚ ਜਾਂਦਾ, ਠੀਕ ਨਹੀਂ? ਇਹ ਬਹੁਤ ਨਿਆਮਤ ਹੈ ਪਰਮੇਸ਼ਰ ਦੀ ਦਿੱਤੀ ਧਰਤੀ ਤੇ ਗਊ ਮਾਤਾ। ਜਿਹੜਾ ਇਹਨਾਂ ਦੀ ਪੂਜਾ ਕਰਦਾ ਹੈ, ਇਹਨਾਂ ਨੂੰ ਪੂਜਦਾ, ਇਹਨਾਂ ਦੇ ਹੱਥ ਫੇਰਦਾ, ਇਹਨਾਂ ਦੇ ਸਪਰਸ਼ ਕਰਦਾ, ਇਹਨਾਂ ਦੀ ਸੁਗੰਧੀ ਲੈਂਦਾ, ਉਹ ਇਨਸਾਨ ਮਹਾਨ ਹੈ। ਉਹਦੇ ਵਿਕਾਸ ਨੂੰ ਕੋਈ ਨਹੀਂ ਰੋਕ ਸਕਦਾ, ਉਹਨੂੰ ਅੱਗੇ ਵਧਣ ਤੋਂ ਕੋਈ ਨਹੀਂ ਰੋਕ ਸਕਦਾ।
ਸੱਤ ਆ ਜੀ,
ਜੋ ਇਹਦੇ ਡੰਡਾ ਮਾਰਦਾ ਉਹ ਬਹੁਤ ਵੱਡਾ ਪਾਪੀ ਹੈ। ਜੇ ਆਪਾਂ ਇਸ ਨੂੰ ਨਹੀਂ ਦੇ ਸਕਦੇ ਤਾਂ ਹੱਥ ਤਾਂ ਬੰਨ੍ਹ ਸਕਦੇ, ਨਹੀਂ ਦੇ ਸਕਦੇ ਹੱਥ ਫੇਰ ਸਕਦੇ ਹਾਂ। ਇਹ ਬਹੁਤ ਸਮਝਦਾਰ ਉਹ ਹੈ। ਆਪਾਂ ਕਿਉਂ ਮੈਂਸ ਨੂੰ ਕਿਉਂ ਨਹੀਂ ਰੋਟੀ ਦਿੰਦੇ ਸਵੇਰੇ? ਜਦੋਂ ਆਪਾਂ ਕਹਿੰਦੇ ਗਊ ਨੂੰ ਰੋਟੀ ਦੇ ਗਿਆ, ਗਊ ਨੂੰ ਰੋਟੀ ਦੇ ਗਿਆ, ਬਈ ਕਿੰਨੇ ਯੁੱਗਾਂ ਤੋਂ ਆਪਣੇ ਘਰਾਂ ਦੇ ਵਿੱਚ ਇਹ ਚੀਜ਼ ਗੂੰਜ ਰਹੀ ਹੈ। ਕੋਈ ਇਹ ਇਹ ਚੀਜ਼ ਗੂੰਜਦੀ ਮੈਂ ਨਹੀਂ ਦੇਖੀ ਜਿੰਨੀ ਮੇਰੀ ਉਮਰ ਹੋ ਗਈ ਵੀ ਮੈਂਸ ਨੂੰ ਰੋਟੀ ਦਿਆ ਬਈ। ਉਹ ਮੈਂਸ ਦੇ ਗੋਬਰ ਨੂੰ ਲੈ ਲਓ, ਉਹਦੇ ਵਿੱਚੋਂ ਦੁਰਗੰਧੀ ਆਊਗੀ, ਇਹਦੇ ਗੋਬਰ ਦੇ ਵਿੱਚੋਂ ਦੁਰਗੰਧੀ ਬਿਲਕੁਲ ਨਹੀਂ ਆਊਗੀ। ਇਨਸਾਨ ਲਵੇ ਬੈਠੇ ਰਹਿਣਗੇ। ਹੈਂ, ਗਊਆਂ ਦੇ ਫਾਰਮ ਖੁੱਲ੍ਹ ਰਹੇ ਨੇ, ਮੈਂਸ ਫਾਰਮ ਕਿਉਂ ਨਹੀਂ ਖੁੱਲ੍ਹ ਰਿਹਾ? ਕਿਉਂ? ਇਹਦੇ ਵਿੱਚ ਤੇਤੀ ਕਰੋੜ ਦੇਵੀ ਦੇਵਤਾ। ਕਲਯੁਗ ਨੇ ਆਖਰਕਾਰ ਘਟਣਾ ਹੀ ਹੈ, ਸੱਤ ਨੇ ਅੱਗੇ ਵਧਣਾ, ਸੱਤ ਨੇ ਅੱਗੇ ਵਧਣਾ। ਯਦਾ ਯਦਾ ਹੀ ਧਰਮਸਯ ਗਲਾਨਿਰਭਵਤੀ ਭਾਰਤ ਅਭੁੱਥਾਨਮ ਅਧਰਮਸਯ ਤਦਾਤਮਾਨਮ ਸਜਾਮਿਹਮ ਪ੍ਰਕਿਰਤਾय ਸਾਧੂਨਾਮ ਵਿਨਾਸ਼ਾय ਚ ਦੁષ્ਕ੍ਰਿਤਾਮ ਧਰਮ ਸੰਸਥਾਪਨਾਥਾय ਧਰਮ ਭਵਾਨੀ ਜੁਗੇ ਜੁਗੇ। ਜਦੋਂ ਯੁਗ ਆਪਣੇ ਹਰ ਯੁੱਗ ਦੇ ਵਿੱਚ ਧਰਮ ਦੀ ਗਲਾਨੀ ਹੁੰਦੀ ਹੈ, ਧਰਮ ਘਟਦਾ, ਤਦ ਤਦ ਭਗਵਾਨ ਅਵਤਾਰ ਲੈਂਦੇ ਨੇ। ਉਹਨਾਂ ਨੂੰ ਰਾਮ ਜੀ ਨੇ ਵੀ ਗਊ ਦੇ ਨਾਲ ਖੇਡੇ। ਵਾਲਮੀਕੀ ਰਮਾਇਣ ਦੱਸਦੀ ਹੈ, ਰਾਮ ਜੀ ਵੀ ਗਊ ਮਾਤਾ ਦੇ ਨਾਲ ਛੋਟੇ ਹੁੰਦੇ ਖੇਡਦੇ ਰਹੇ। ਕਿਉਂ? ਉਸ ਟਾਈਮ ਮਹਾਰਾਣੀਆਂ ਦੁੱਧ ਆਪ ਕੱਢਿਆ ਕਰਦੀਆਂ ਸੀ ਸਪਰਸ਼ ਮਾਤਰ। ਕ੍ਰਿਸ਼ਨ ਭਗਵਾਨ ਨੇ ਤਾਂ ਲੀਲਾ ਦੇ ਵਿੱਚ ਗਊ ਮਾਤਾ ਨੂੰ ਮੇਨ ਰੱਖਿਆ। ਜਦੋਂ ਰਾਸ ਰਚਾਈ ਤਾਂ ਗਊ ਮਾਤਾ ਨਾਲ ਨਾਲ ਸੀ। ਇਸ ਕਰਕੇ ਗਊ ਮਾਤਾ ਦੀ ਜ਼ਿਆਦਾ ਤੋਂ ਜ਼ਿਆਦਾ ਸੇਵਾ ਕਰੋ ਭਾਈ। ਗਊਸ਼ਾਲਾ ਜਾਓ, ਝਾੜੂ ਨਹੀਂ ਮਾਰ ਸਕਦੇ ਗੋਬਰ ਹਟਾ ਦਿਓ, ਫੌੜੇ ਬਣੇ ਹੋਏ ਨੇ, ਹੁਣ ਤਾਂ ਮਸ਼ੀਨੀ ਯੁੱਗ ਆ ਗਿਆ। ਜੇ ਕੁਛ ਵੀ ਨਹੀਂ ਕਰ ਸਕਦੇ ਤਾਂ ਉੱਥੇ ਬੈਠ ਕੇ ਰਾਮ ਰਾਮ ਹੀ ਕਰ ਲਓ, ਤਾਂ ਵੀ ਤਾਂ ਤਰ ਜਾਂਗੇ।
ਸੱਤ ਆ ਜੀ, ਸੱਤ ਆ ਜੀ।
ਜੇ ਰਾਮ ਵੀ ਨਹੀਂ ਨਿਕਲਦਾ ਤਾਂ ਉਹਦਾ ਸਪਰਸ਼ ਕਰਕੇ ਬਹਿ ਜਾਓ ਲਵੇ, ਉਹ ਵੀ ਇੱਕ ਯੋਗ ਹੈ। ਆਪਣੇ ਸਵਾਸਾਂ 'ਤੇ ਧਿਆਨ ਰੱਖੋ, ਉਹ ਵੀ ਇੱਕ ਯੋਗ ਹੈ। ਮਹਾਸ਼ਿਵ ਪੁਰਾਣ ਦੇ ਵਿੱਚ ਲਿਖਿਆ, ਮਹਾ ਮਹਾਦੇਵ ਨੇ ਕਿਹਾ ਵੀ ਆਪਣੇ ਇੱਕ ਸਵਾਸ ਜਦੋਂ ਜਾਂਦਾ ਹੈ, ਇੱਕ ਸਵਾਸ ਛੱਡ ਰਹੇ ਆ, ਇੱਕ ਅੰਦਰ ਲੈ ਰਿਹਾ, ਉਹਦੇ 'ਤੇ ਧਿਆਨ ਰੱਖੋ, ਉਹ ਵੀ ਇੱਕ ਸਮਾਧੀ ਹੈ, ਉਹ ਵੀ ਇੱਕ ਯੋਗ ਹੈ। ਨਹੀਂ ਹਰੀਓਮ ਤਾਂ ਕਿਤੇ ਗਿਆ ਨਹੀਂ। ਆਪਣੇ ਸ਼ਾਸਤਰਾਂ ਵਿੱਚ ਛੋਟੇ ਤੋਂ ਛੋਟਾ ਸ਼ਬਦ ਵੀ ਵੱਡਾ ਕਰਕੇ ਦੱਸਿਆ ਗਿਆ ਵੀ ਇਹਦੀ ਪਾਵਰ ਕਿੰਨੀ ਹੈ। ਓਮ ਇੱਕ ਬਹੁਤ ਵੱਡੀ ਚੀਜ਼ ਹੈ। ਗੁਰਬਾਣੀ ਦੇ ਵਿੱਚ ਇੱਕ ਓਮਕਾਰ, ਇੱਕ ਓਮਕਾਰ, ਬਸ ਇੱਕ ਓਮਕਾਰ ਕੀ ਹੈ? ਧੁਨੀ ਹੈ, ਨਾਦ ਹੈ, ਜਿਹਦੇ ਤੋਂ ਸ੍ਰਿਸ਼ਟੀ ਪੈਦਾ ਹੋਈ ਹੈ। ਮੰਦਰਾਂ ਦੇ ਵਿੱਚ ਨਾਦ ਵਜਾ ਸ਼ੰਖ ਵਜਾਇਆ ਜਾਂਦਾ, ਆਰਤੀ ਤੋਂ ਪਹਿਲਾਂ ਸ਼ੰਖ ਵਜਾਇਆ ਜਾਂਦਾ। ਮਸਜਿਦ ਦੇ ਵਿੱਚ ਅਜ਼ਾਨ ਦਿੱਤੀ ਜਾਂਦੀ, ਉਹ ਵੀ ਇੱਕ ਨਾਦ ਹੈ।
ਉਹ ਵੀ ਇੱਕ ਨਾਦ ਹੈ। ਚਰ ਗਿਰਜਾ ਘਰ ਦੇ ਵਿੱਚ ਪ੍ਰੇਅਰ ਕੀਤੀ ਜਾਂਦੀ ਉੱਚੀ ਆਵਾਜ਼ ਦੇ ਵਿੱਚ ਗਾ ਕੇ, ਉਹ ਵੀ ਇੱਕ ਨਾਦ ਹੈ। ਆਪਣੇ ਇੱਧਰ ਸਤਿਨਾਮ ਵਾਹਿਗੁਰੂ ਉੱਚੀ ਆਵਾਜ਼ 'ਚ ਕਿਹਾ ਜਾਂਦਾ, ਇਹ ਵੀ ਇੱਕ ਨਾਦ ਹੈ। ਹਰੇ ਰਾਮ ਉੱਚੀ ਆਵਾਜ਼ 'ਚ ਕਿਹਾ ਜਾਂਦਾ, ਹਰੇ ਹਰੇ ਕ੍ਰਿਸ਼ਨ ਹਰੇ ਰਾਮ ਉੱਚੀ ਆਵਾਜ਼ 'ਚ, ਇਹ ਵੀ ਇੱਕ ਨਾਦ ਹੈ। ਇਨਸਾਨ ਨੂੰ ਕੀ ਕਿਹਾ? ਜਾਗੋ, ਸਵੇਰ ਹੋ ਗਈ। ਜਦੋਂ ਇਨਸਾਨ ਜਾਗ ਗਿਆ, ਅੰਦਰ ਆਤਮਾ ਜਾਗ ਗਈ, ਉਹ ਮਹਾਂਪੁਰਸ਼ ਹੈ, ਹੋਰ ਕੋਈ ਉਹ ਨਹੀਂ। ਇਸ ਕਰਕੇ ਮੈਂ ਤਾਂ ਇਹੀ ਕਹੂੰਗਾ ਵੀ ਜ਼ਿਆਦਾ ਤੋਂ ਜ਼ਿਆਦਾ ਗਊ ਮਾਤਾ ਦੀ ਸੇਵਾ ਕਰੋ, ਇਹਨੂੰ ਗੁੜ ਦੀ ਰੋੜੀ ਪਾਓ, ਇਹਦੀ ਸੇਵਾ ਕਰੋ, ਇਹੀ ਤਾਰ ਜੂ ਤੁਹਾਨੂੰ। ਕਲਯੁਗ ਘੋਰ ਕਲਯੁਗ ਹੈ, ਉਹਦੇ ਵਾਸਤੇ ਘੋਰ ਕਲਯੁਗ ਹੈ। ਜਿਹੜਾ ਬੰਦਾ ਮਦਰਾ ਪਾਨ ਕਰਦਾ, ਮਾਸ ਖਾਂਦਾ ਹੈ, ਪਰਾਈ ਔਰਤ ਕੋਲ ਜਾਂਦਾ, ਉਹ ਉਹਦੇ ਵਾਸਤੇ ਘੋਰ ਕਲਯੁਗ ਹੈ। ਜਿਹੜੇ ਇਹਨਾਂ ਦੇ ਇਹਨਾਂ ਦੀ ਸ਼ਰਨ 'ਚ ਰਹਿੰਦੇ ਨੇ, ਗਊ ਮਾਤਾ ਦੀ ਭਗਵਾਨ ਦੀ ਸ਼ਰਨ 'ਚ ਰਹਿੰਦੇ ਨੇ, ਉਹਨਾਂ ਵਾਸਤੇ ਸਤਯੁਗ ਹੈ ਇਹ। ਇਸ ਯੁੱਗ ਦੇ ਵਿੱਚ ਸਵਾ ਮਹੀਨੇ ਦੇ ਵਿੱਚ ਮਿਲ ਜਾਂਦਾ ਆਪਾਂ ਨੂੰ, ਸਵਾ ਮਹੀਨੇ ਦੇ ਵਿੱਚ ਸਰੇਆਮ ਮੂਹਰੇ ਆ ਕੇ ਖੜ੍ਹ ਜਾਂਦਾ। ਕਿਉਂ? ਕਿੱਡੇ ਕਿੱਡੇ ਰਿਸ਼ੀ ਨੇ, ਉਹ ਰਿਸ਼ੀ ਬੁਢੇਪੇ ਦੇ ਵਿੱਚ ਆ ਗਏ, ਕਿੰਨੀਆਂ ਕਿੰਨੀਆਂ ਇੱਕ ਸੌ ਪੰਜ ਸਾਲ, ਇੱਕ ਸੌ ਦਸ ਸਾਲ ਉਮਰ ਹੈ ਉਹਨਾਂ ਦੀ। ਉਹ ਇਸ ਕਰਕੇ ਇਹੀ ਸਿਖਾਉਂਦੇ ਨੇ ਵੀ ਪਰਮੇਸ਼ਰ ਤੇਰੇ ਤੋਂ ਵੱਖ ਨਹੀਂ, ਪਰ ਤੇਰੀ ਦੇਖਣ ਵਾਲੀ ਅੱਖ ਨਹੀਂ।
ਵਾਹ ਜੀ ਵਾਹ।
ਪਰਮੇਸ਼ਰ ਤੇਰੇ ਤੋਂ ਵੱਖ ਨਹੀਂ, ਤੇਰੀ ਦੇਖਣ ਵਾਲੀ ਅੱਖ ਨਹੀਂ। ਅੱਖ ਬਣਾ ਲੈ, ਤੇਰੇ ਸਾਹਮਣੇ ਆ ਕੇ ਖੜ੍ਹ ਜੂ, ਪਾਣੀ ਭਰੂਗਾ ਤੇਰਾ ਉਹ।
ਸੱਤ ਹੈ ਜੀ।
ਇਸ ਕਰਕੇ ਬੰਦੇ ਬੰਦਾ ਜੇ ਬਣਾ ਕੇ ਭੇਜਿਆ ਤਾਂ ਬੰਦਾ ਬਣ ਕੇ ਰਹਿ, ਇਹ ਡੰਗਰ ਨਾ ਬਣ। ਪਸ਼ੂ ਪੂਜਣ ਯੋਗ ਹੋ ਗਏ, ਇਨਸਾਨ ਠੇਡੇ ਖਾ ਰਿਹਾ। ਭਗਵਾਨ ਨੇ ਆਪਣੇ ਵਰਗੇ ਕੰਨ ਲਾਏ, ਆਪਣੇ ਵਰਗੇ ਅੱਖਾਂ ਲਾਈਆਂ, ਆਪਣੇ ਵਰਗਾ ਮੂੰਹ ਲਾਇਆ, ਸਭ ਕੁਛ ਛੱਡੇ ਹੀ ਨਹੀਂ, ਆਪਣੇ ਵਰਗਾ ਬਣਾ ਕੇ ਭੇਜਿਆ। ਇੱਥੇ ਆ ਕੇ ਨਿਰਬੁੱਧੀ ਹੋ ਗਿਆ। ਬੁੱਧੀ ਦਾ ਵਿਕਾਸ ਕਰਨਾ ਤਾਂ ਗਊਸ਼ਾਲਾ ਚ ਆ ਵੜ। ਬੁੱਧੀ ਦਾ ਵਿਕਾਸ ਕੀ? ਪੰਚੇ ਜਿਹੜੇ ਪੰਜ ਵਿਕਾਰ ਨੇ ਉਹ ਨਸ਼ਟ ਹੋ ਜਾਣਗੇ, ਕਾਮ, ਕ੍ਰੋਧ, ਮੋਹ, ਲੋਭ, ਹੰਕਾਰ।
ਵਾਹ ਜੀ ਵਾਹ।
ਬੁੱਧੀ ਵਿਵੇਕ, ਬੁੱਧੀ ਵਿਵੇਕ ਰਾਵਣ ਨੂੰ ਤਿੰਨ ਗੁਣ ਮਹਾਨ ਬਣਾਉਂਦੇ ਸੀ। ਦਸੇ ਸਿਰਾਂ ਚੋਂ ਤਿੰਨ ਸਿਰ ਐਸੇ ਸੀ ਜਿਨ੍ਹਾਂ ਦੇ ਵਿੱਚ ਕੀ ਤੀ? ਬੁੱਧੀ ਵਿਵੇਕ, ਬੁੱਧੀ ਵਿਵੇਕ, ਇੱਕ ਧੈਰਿਆ। ਇਹ ਤਿੰਨ ਚੀਜ਼ਾਂ ਰਾਵਣ ਨੂੰ ਮਹਾਨ ਬਣਾਉਂਦੀਆਂ ਸੀ। ਜਦੋਂ ਕੋਈ ਆਉਂਦਾ ਸੀ ਉਹਦੇ ਕੋਲ ਦੂਸਰੇ ਰਾਜ ਦਾ, ਵੀ ਮੈਂ ਜੀ ਆਹ ਮੇਰੇ ਰਾਜੇ ਦਾ ਪੈਗਾਮ ਲੈ ਕੇ ਆਇਆ, ਮੈਂ ਰਾਜਦੂਤ ਹਾਂ, ਉਹਨੂੰ ਆਦਰ ਸਤਿਕਾਰ ਨਾਲ ਅੰਦਰ ਲਿਆਇਆ ਜਾਂਦਾ ਸੀ, ਉਹਦੀ ਆਦਰ ਸਤਿਕਾਰ ਨਾਲ ਗੱਲਬਾਤ ਸੁਣੀ ਜਾਂਦੀ ਸੀ, ਉਹਨੂੰ ਕਿਹਾ ਜਾਂਦਾ ਸੀ, ਉਹਨੂੰ ਮਾਰਿਆ ਨਹੀਂ ਜਾਂਦਾ ਸੀ, ਚਾਹੇ ਉਹ ਦਾਨਵ ਰਾਜ ਸੀ, ਰਾਖਸ਼ ਰਾਜ ਸੀ, ਉਹਨੂੰ ਕਿਉਂ? ਰਾਵਣ ਬੁੱਧੀ ਵਾਲਾ ਸੀ, ਉਹਨੂੰ ਤਾਂ ਹੀ ਮਹਾ ਮਹਾਨ ਕਹਿੰਦੇ ਨੇ। ਇਹ ਮੂਰਖ ਨੇ ਜਿਹੜੇ ਗਧਾ ਕਹਿੰਦੇ ਨੇ ਉਹਨੂੰ, ਇਸ ਕਰਕੇ ਉਸ ਨੂੰ ਕਿਹਾ ਜਾਂਦਾ ਵੀ ਜਾ ਆਪਣੇ ਰਾਜੇ ਨੂੰ ਜਾ ਕੇ ਕਹਿ ਦੇ ਵੀ ਸਾਨੂੰ ਇਹ ਮਨਜ਼ੂਰ ਨਹੀਂ, ਉਹਨੂੰ ਮਾਰਿਆ ਨਹੀਂ ਜਾਂਦਾ ਸੀ। ਤੇ ਹਨੂੰਮਾਨ ਜੀ ਗਏ, ਹਨੂੰਮਾਨ ਜੀ ਨੂੰ ਮਾਰਿਆ ਉਹਨਾਂ ਨੇ? ਬਿਲਕੁਲ ਨਹੀਂ ਮਾਰਿਆ, ਕਹਿੰਦੇ ਸੰਗਲ ਖੋਲ੍ਹ ਦਿਓ ਬਈ। ਫਿਰ ਆਪਣੇ ਅੰਗਦ ਜੀ ਗਏ, ਅੰਗਦ ਜੀ ਨੂੰ ਉਹ ਕੀਤਾ। ਤਿੰਨ ਚੀਜ਼ਾਂ ਰਾਵਣ ਨੂੰ ਮਹਾਨ ਬਣਾਏ। ਜੇ ਇਨਸਾਨ ਆਪਣੇ ਅੰਦਰੋਂ ਤਿੰਨ ਚੀਜ਼ਾਂ ਪੈਦਾ ਕਰ ਲਵੇ, ਹੈਂ, ਵਾਲਮੀਕੀ ਭਗਵਾਨ ਨੇ ਰਾਵਣ ਨੂੰ ਮਹਾਰਿਸ਼ੀ ਦੱਸਿਆ। ਵਾਲਮੀਕੀ ਰਮਾਇਣ ਦੇ ਵਿੱਚ ਰਾਵਣ ਨੇ ਉਹ ਕੀਤਾ, ਇਹਨਾਂ ਦਾ ਆਵਾਹਨ ਕੀਤਾ, ਪ੍ਰਗਟ ਹੋ ਗਏ ਵਾਲਮੀਕੀ ਭਗਵਾਨ, ਕਿ ਚਾਰ ਯੁੱਗਾਂ ਦੇ ਵਿੱਚ ਹੈਗੇ ਸੀ ਭਗਵਾਨ, ਤਾਂ ਹੀ ਲੱਗਿਆ। ਉਹ ਤੋਂ ਬਾਅਦ ਦੇ ਵਿੱਚ ਫਿਰ ਉਹਨਾਂ ਨੇ ਦੱਸਿਆ ਵੀ ਮਹਾਰਿਸ਼ੀ ਦਸਾਨਨ। ਫਿਰ ਇਕਲਵਿਆ ਹੋਇਆ, ਇਕਲਵਿਆ ਨੇ ਕਿੱਥੋਂ ਗਿਆਨ ਪ੍ਰਾਪਤ ਕੀਤਾ? ਵਾਲਮੀਕੀ ਭਗਵਾਨ ਤੋਂ। ਮਾਂ ਜਗਦੰਬਾ ਨੇ ਸਾਥ ਦਿੱਤਾ। ਜਦੋਂ ਭਗਵਾਨ ਨੇ ਮਹਾਦੇਵ ਨੇ ਜ਼ਹਿਰ ਪੀ ਲਈ ਤਾਂ ਕਿਸੇ ਦੇ ਵੱਸ ਦਾ ਰੋਗ ਨਹੀਂ ਸੀ। ਆਪਾਂ ਕਹਿੰਦੇ ਵਿਗਿਆਨ ਵਿਸ਼ਾਰਦ, ਵਾਲਮੀਕੀ ਵਿਗਿਆਨ ਵਿਸ਼ਾਰਦ। ਉਹ ਵਿਗਿਆਨ ਦੇ ਨਾਲ ਮਾਂ ਜਗਦੰਬਾ ਨੂੰ ਕਿਹਾ ਵੀ ਮਾਂ ਜਗਦੰਬਾ ਜਗ ਜਨਨੀ, ਤੁਸੀਂ ਤਿੰਨ ਤਿੰਨ ਉਂਗਲਾਂ ਇੱਥੇ ਧਰੋ। ਉਹਨਾਂ ਨੂੰ ਆਪਣੇ ਪੱਟ 'ਤੇ ਪਾ ਕੇ ਅਵਮੰਤਰਿਤ ਕਰਕੇ ਜਲ ਉਹਨਾਂ ਦੇ ਮੂੰਹ 'ਚ ਪਾਤਾ, ਇੱਥੇ ਕੈਲਾਸ਼ ਬਣਾਤਾ। ਕੈਲਾਸ਼ ਕੀ ਹੈ? ਬਰਫ਼। ਕੈਲਾਸ਼ ਕੀ ਹੈ? ਬਰਫ਼ ਹੈ। ਇੱਥੇ ਠੰਡਕ ਪਾਤੀ, ਨੀਲਕੰਠ ਕਹਿਲਾਏ। ਫਿਰ ਜਗਦੰਬਾ ਦੇ ਤਿੰਨ ਉਂਗਲਾਂ ਇੱਥੇ ਛਪੀਆਂ ਹੋਈਆਂ ਨੇ, ਆਪਾਂ ਟਿੱਕੇ ਲਾ ਲੈਂਦੇ ਹਾਂ ਉਹਦੇ ਨਕਲ ਦੇ ਨਾਲ। ਇਸ ਕਰਕੇ ਧਰਮ ਦੇ ਨਾਲ ਜੁੜੋ, ਧਰਮ ਦੇ ਨਾਲ ਜਿਹਦੀ ਜੈਸੀ ਸੰਗਤ ਵੈਸੀ ਰੰਗਤ। ਜੇ ਸੰਤ ਦੀ ਸੰਗਤ ਕਰ ਲਾਂਗੇ ਤਾਂ ਸੰਤ ਬਣ ਜਾਂਗੇ, ਜੇ ਸ਼ਰਾਬੀ ਦੀ ਸੰਗਤ ਕਰ ਲਾਂਗੇ ਤਾਂ ਸ਼ਰਾਬੀ ਕਹਾਵਾਂਗੇ। ਇਸ ਕਰਕੇ ਸੰਗਤ ਬਣ ਸੰਗਤ ਦੇ ਨਾਲ ਰੰਗਤ ਚੜ੍ਹਦੀ ਹੈ। ਸੰਗਤ ਗਊ ਮਾਤਾ ਦੀ ਕਰ ਲਓ, ਸਮਝੋ ਸਾਰੇ ਦੇਵਤਿਆਂ ਦੀ ਕਰ ਲਈ। ਇਹੀ ਮੇਰਾ ਕਹਿਣਾ, ਇਹੀ ਮੇਰੇ ਵਿਚਾਰ ਹੈ।
ਲਓ ਜੀ, ਅੱਜ ਮੈਨੂੰ ਫੇਰ ਮੈਂ ਗਊਸ਼ਾਲਾ ਆਇਆ ਕੁਦਰਤੀ, ਅਤੇ ਅੱਜ ਫੇਰ ਮੈਨੂੰ ਕਾਕਾ ਬਾਬਾ ਜੀ ਦੇ ਨਾਂ ਨਾਲ ਇਹ ਫੱਕਰ ਬਹੁਤ ਹੀ ਵਧੀਆ ਪੰਡਿਤ ਜੀ ਜਿਹੜੇ ਮੈਨੂੰ ਅੱਜ ਫੇਰ ਇਹਨਾਂ ਦੇ ਦਰਸ਼ਨ ਹੋਏ। ਅੱਜ ਫੇਰ ਇਹਨਾਂ ਨਾਲ ਗੱਲਾਂ ਬਾਤਾਂ ਚੱਲੀਆਂ ਅਤੇ ਬੜਾ ਆਨੰਦ ਆਇਆ ਜੀ। ਇਹ ਬਹੁਤ ਹੀ ਵਿਦਵਾਨ ਅਤੇ ਸੱਚੇ ਸੁੱਚੇ ਜਿਹੜੇ ਕਾਕਾ ਬਾਬਾ ਜੀ ਪੰਡਿਤ ਜੀ ਨੇ, ਇਹਨਾਂ ਤੋਂ ਮੈਂ ਬਹੁਤ ਪ੍ਰਭਾਵਿਤ ਹੋਇਆ ਜੀ। ਅਤੇ ਅੱਜ ਮੈਂ ਫੇਰ ਇਹਨਾਂ ਦੇ ਨਾਲ ਵਾਰਤਾਲਾਪ ਮਤਲਬ ਕਿ ਕਰਨੀ ਚਾਹੀ ਅਤੇ ਬਸ ਗੱਲਾਂ ਗੱਲਾਂ ਦੇ ਵਿੱਚ ਬਾਬਾ ਜੀ ਨਾਲ ਵਾਰਤਾਲਾਪ ਵੀ ਹੋ ਗਈ ਅਤੇ ਜਿਹੜੀ ਵਾਰਤਾਲਾਪ ਜਿਵੇਂ ਵੀ ਬਾਬਾ ਜੀ ਨਾਲ ਮੇਰੀ ਹੋਈ, ਉਹ ਸਾਰੀ ਸੰਗਤ ਦੇ ਸਾਹਮਣੇ ਵੀਡੀਓ ਦੇ ਰੂਪ ਦੇ ਵਿੱਚ, ਜੇ ਪਰਮਾਤਮਾ ਨੇ ਚਾਹਿਆ, ਭਗਵਾਨ ਸ੍ਰੀ ਕ੍ਰਿਸ਼ਨ ਮਹਾਰਾਜ ਜੀ ਨੇ ਚਾਹਿਆ, ਕਿਉਂਕਿ ਭਗਵਾਨ ਸ੍ਰੀ ਕ੍ਰਿਸ਼ਨ ਮਹਾਰਾਜ ਜੀ ਵੀ ਗਊ ਪ੍ਰੇਮੀ ਸਨ, ਇਹਨਾਂ ਦੇ ਵਿੱਚ ਹੀ ਵੱਸਦੇ ਸਨ, ਗਊਸ਼ਾਲਾ ਦੇ ਵਿੱਚ ਗਊਆਂ ਪਾਲਦੇ ਸਨ ਭਗਵਾਨ ਕ੍ਰਿਸ਼ਨ ਮਹਾਰਾਜ ਜੀ ਵੀ। ਅਤੇ ਜੇ ਭਗਵਾਨ ਜੀ ਨੇ ਚਾਹਿਆ ਤਾਂ ਇਹ ਸਾਰੀ ਕਾਕਾ ਬਾਬਾ ਜੀ ਜਿਹੜੇ ਪੰਡਿਤ ਜੀ ਨੇ, ਇਹਨਾਂ ਦੇ ਨਾਲ ਜਿਹੜੀ ਮੇਰੀ ਗੱਲਬਾਤ ਹੋਈ ਆ, ਭਗਵਾਨ ਜੀ ਦੀ ਕਿਰਪਾ ਦੇ ਨਾਲ ਨਾਲ ਇਹ ਸੰਗਤ ਦੇ ਵਿੱਚ ਵੀ ਮੈਂ ਚਾਹੁੰਦਾ ਵੀ ਭੇਜੀਏ ਇਹਨੂੰ ਵੀਡੀਓ ਦੇ ਰੂਪ ਦੇ ਵਿੱਚ। ਗਾਹਾਂ ਭਗਵਾਨ ਜੀ ਦੀ ਆਪਣੀ ਮੌਜ ਆ, ਕੀ ਚਾਹੁੰਦੇ ਨੇ ਉਸ ਉਸੇ ਤਰ੍ਹਾਂ ਹੀ ਹੋਣਾ ਆ। ਅੱਛਾ ਜੀ ਬਾਬਾ ਜੀ, ਕਾਕਾ ਬਾਬਾ ਜੀ, ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਬੋਲ ਭਗਵਾਨ ਸ੍ਰੀ ਕ੍ਰਿਸ਼ਨ ਮਹਾਰਾਜ ਕੀ ਜੈ।
ਕੀ ਜੈ,
ਬੋਲ ਪਵਨ ਪੁੱਤਰ ਸ੍ਰੀ ਹਨੂਮਾਨ ਮਹਾਰਾਜ ਕੀ ਜੈ।
ਕੀ ਜੈ,
ਬੋਲ ਭਗਵਾਨ ਸ੍ਰੀ ਵਾਲਮੀਕ ਮਹਾਰਾਜ ਕੀ ਜੈ।
ਕੀ ਜੈ, ਬੋਲ ਗਊ ਮਾਤਾ ਕੀ ਜੈ।
ਜੈ।